ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਲਿਆਂਦਾ ਸੀ ਘਰੇ ਰਾਸ਼ਨ, ਯਾਨੀ ਕਿ ਸੌਦਾ ਪੱਤਾ, ਤੇ ਉਸ ਦੀ ਆਪਾਂ ਸਾਂਭ ਸੰਭਾਲ ਕਰ ਰਹੇ ਸੀਗੇ ਤੇ ਬਰਤਨਾਂ ਦੇ ਵਿੱਚ ਪਾ ਕੇ ਰੱਖ ਰਹੇ ਸੀ, ਭਾਂਡਿਆਂ ਦੇ ਵਿੱਚ, ਜੋ ਵੀ ਆਪਣੇ ਕੋਲੇ ਪਲਾਸਟਿਕ ਦੇ ਡੱਬੇ ਸੀਗੇ ਜਾਂ ਹੋਰ। ਆਪਾਂ ਬਾਕੀ ਸਾਂਭ ਸੰਭਾਲ ਕਿੱਦਾਂ ਕਰੀਏ, ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ ਜੀ ਹੁਣ ਕਿ ਆਪਾਂ ਪਿੰਡਾਂ ਦਾ ਸੌਦੇ ਪੱਤੇ ਨੂੰ ਕਿੱਦਾਂ ਸੰਭਾਲ ਕੇ ਰੱਖਦੇ ਆਂਗੇ। ਤੇ ਪੂਰੀ ਵੀਡੀਓ ਜ਼ਰੂਰ ਦੇਖਣੀ ਜੀ, ਵੀਡੀਓ ਸਕਿੱਪ ਨਾ ਕਰਨੀ ਮੇਰੀਆਂ ਭੈਣਾਂ ਨੂੰ, ਤੇ ਇਸ ਤੋਂ ਬਹੁਤ ਵਧੀਆ ਜਾਣਕਾਰੀ ਵੀ ਮਿਲੂਗੀ। ਤੇ ਆਪਦੇ ਜੋ ਵੀ ਆਪਾਂ ਦਾਲਾਂ ਲੈ ਕੇ ਆਉਂਦੇ ਆਂਗੇ ਤੇ ਉਹਨਾਂ ਦਾਲਾਂ ਨੂੰ ਆਪਾਂ ਕਿੱਦਾਂ ਢੋਰਾ ਲੱਗਣ ਤੋਂ, ਸੁਸਰੀ ਲੱਗਣ ਤੋਂ, ਜੀ ਲੱਗਣ ਤੋਂ ਬਚਾ ਸਕਦੇ ਆਂਗੇ। ਤੇ ਇਸ ਲਈ ਹੁਣ ਜਿਹੜਾ ਆਪਾਂ ਸੌਦਾ ਪੱਤਾ ਲੈ ਕੇ ਆਂਦਾ ਸੀਗਾ ਜੀ, ਪਹਿਲਾਂ ਤਾਂ ਸਾਰੀਆਂ ਦਾਲਾਂ ਨੂੰ ਕੱਢ ਕੇ ਆਪਾਂ ਧੁੱਪ ਲਗਾਈ ਹੈ ਜੀ। ਅੱਜ ਬਹੁਤ ਹੀ ਵਧੀਆ ਧੁੱਪ ਲੱਗੀ ਸੀਗੀ। ਤੇ ਰਾਸ਼ਨ ਲਿਆਂਦਿਆਂ ਤਾਂ ਇੱਕ ਹਫ਼ਤਾ ਹੋ ਗਿਆ ਸੀਗਾ, ਪਰ ਹਨੇਰੀਆਂ ਬਹੁਤ ਜ਼ਿਆਦਾ ਵਗ ਰਹੀਆਂ ਸੀ। ਬਾਹਰ ਜੇ ਸੁੱਕਣਾ ਪਾਉਂਦੇ ਸੀ ਤਾਂ ਆਪਾਂ ਰੇਤਾ ਬਹੁਤ ਜ਼ਿਆਦਾ ਵਗਦਾ ਸੀਗਾ, ਹੈ ਨਾ, ਹਨੇਰੀਆਂ ਦਾ ਕਰਕੇ ਕਦੇ ਮੌਸਮ ਖਰਾਬ ਹੋ ਜਾਂਦਾ ਸੀ, ਇਸ ਲਈ ਫਿਰ ਆਪਾਂ ਉਵੇਂ ਜਿਹੀ ਰੱਖੀ ਰੱਖਿਆ ਸੀ। ਅੱਜ ਫਿਰ ਹੁਣ ਆਪਾਂ ਧੁੱਪ ਲਗਾਈ ਹੈ ਜੀ। ਅੱਜ ਧੁੱਪ ਬਹੁਤ ਵਧੀਆ ਨਿਕਲੀ ਸੀਗੀ। ਦਾਲ ਮੂੰਗੀ ਹੈਗੀ ਤੇ ਮੂੰਗੀ ਮਸਰੀ ਹੈਗੀ ਹੈਗੀ, ਸਾਬਤੀ ਮੂੰਗੀ ਹਰੀ ਹੈ ਜੀ, ਤੇ ਨਾਲ ਹੈਗੇ ਜੀ ਚਾਵਲ, ਸੂਜੀ ਤੇ ਜਿਹੜੇ ਨੂਣ ਮਿਰਚ ਹੈਗਾ ਉਹ ਵੀ ਆਪਾਂ ਮਿਰਚ ਹਲਦੀ ਨੂੰ ਵੀ ਬਾਹਰ ਰੱਖਾਂਗੇ। ਤੇ ਸਾਰੇ ਸਮਾਨ ਨੂੰ ਆਪਾਂ ਧੁੱਪ ਲਗਾਵਾਂਗੇ। ਇਹ ਆਪਾਂ ਲਗਾਵਾਂਗੇ ਜਿਵੇਂ ਹੁਣ ਵੀ ਮੈਂ 11 ਕੁ ਵਜੇ ਇਸ ਨੂੰ ਸਾਰੇ ਸਮਾਨ ਨੂੰ ਪਾ ਕੇ ਰੱਖ ਦਿੱਤਾ ਸੀਗਾ ਤੇ ਵਿੱਚ ਦੀ ਘੰਟੇ ਘੰਟੇ ਤੋਂ ਮੈਂ ਹੱਥ ਮਾਰੀ ਗਈ ਸੀਗੀ ਤਾਂ ਕਿ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ। ਰਾਸ਼ਨ ਆਪਾਂ ਖੁੱਲ੍ਹਾ ਲੈ ਕੇ ਆਂਦਾ ਸੀਗਾ, ਵੀ ਮਤਲਬ ਪੈਕਟਾਂ 'ਚ ਬੰਦ ਨਹੀਂ ਲੈ ਕੇ ਆਂਦਾ ਸੀਗਾ। ਤੇ ਇਹ ਬਹੁਤ ਹੀ ਵਧੀਆ ਰਾਸ਼ਨ ਸੀਗਾ ਜਿਹੜਾ ਆਪਾਂ ਲੈ ਕੇ ਆਂਦਾ ਸੀਗਾ ਜੀ। ਤੇ ਇਹ ਨਾਲ ਹੀ ਆਹ ਸੂਜੀ ਸੀਗੀ ਜੀ, ਸੂਜੀ ਆਪਾਂ ਬਾਅਦ 'ਚ ਕੱਢ ਕੇ ਰੱਖ ਦਿੱਤੀ ਸੀ। ਬੱਠਲ ਸਾਫ਼ ਬੱਠਲ ਸੀ ਵਧੀਆ, ਕਿਉਂਕਿ ਇਹ ਨਾ ਸੂਜੀ ਦੇ ਵਿੱਚ ਖਾਸ ਕਰਕੇ ਕੋਈ ਜੀ ਜੂ ਵੀ ਮਤਲਬ ਪੈਣ ਦਾ ਜ਼ਿਆਦਾ ਡਰ ਹੁੰਦਾ, ਇਸ ਲਈ ਚੰਗੀ ਤਰ੍ਹਾਂ ਧੁੱਪ ਲਗਾ ਦੇਵਾਂਗੇ ਆਪਾਂ। ਆਹ ਸੀਗੀ ਜੀ ਆਪਣੇ ਕੋਲ ਸ਼ੱਕਰ। ਤੇ ਇਹ ਇਸ ਸਮਾਨ ਨੂੰ ਆਪਾਂ ਸਾਰਿਆਂ ਨੂੰ ਧੁੱਪ ਲਗਾ ਕੇ ਤੇ ਫਿਰ ਆਪਾਂ ਵੀ ਮਤਲਬ ਸ਼ਾਮ ਨੂੰ ਘੰਟਾ ਕੁ ਛਾਵੇਂ ਰੱਖ ਦੇਵਾਂਗੇ ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਤੇ ਉਸ ਤੋਂ ਬਾਅਦ ਫਿਰ ਆਪਾਂ ਇਸ ਨੂੰ ਸੰਭਾਲ ਕੇ ਰੱਖਾਂਗੇ ਜੀ। ਪਾਵਾਂਗੇ ਇਸ ਨੂੰ ਕਿਸ ਤਰ੍ਹਾਂ ਆਪਾਂ ਸੰਭਾਲਦੇ ਉਸ ਨੂੰ ਦੱਸਾਂਗੇ ਜੀ। ਤੇ ਜੇ ਹੁਣ ਆਪਾਂ ਨੇ ਵੀਡੀਓ ਅੱਜ ਦੇਖ ਕੇ ਇਸ ਤਰ੍ਹਾਂ ਤੁਸੀਂ ਵੀ ਮੇਰੀਆਂ ਭੈਣਾਂ ਸਾਂਭ ਸੰਭਾਲ ਕਰਨਗੀਆਂ ਆਪਦੀਆਂ ਦਾਲਾਂ ਦੀ, ਤੇ ਦਾਲਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਤੇ ਇਹ ਕਿਉਂਕਿ ਜਦੋਂ ਆਪਾਂ ਖੁੱਲ੍ਹੇ ਡੱਬੇ ਦੇ ਵਿੱਚ, ਸਟੀਲ ਦੇ ਡੱਬੇ 'ਚ ਜਾਂ ਫਿਰ ਇਕੱਠੇ ਵੱਡੇ ਸਾਰੇ ਬਰਤਨ ਦੇ ਵਿੱਚ ਕੋਈ ਵੀ ਪਲਾਸਟਿਕ ਦਾ ਹੋਵੇ ਪਾ ਕੇ ਰੱਖਦੇ, ਕਿੰਨਾ ਵੀ ਏਅਰ ਟਾਈਟ ਢੱਕਣ ਹੋਵੇ, ਪਰ ਦਾਲਾਂ ਦੇ ਵਿੱਚ ਢੋਰਾ ਜਿਹਾ ਲੱਗਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਗਾ, ਹੈ ਨਾ, ਲੱਗਦਾ ਹੀ ਲੱਗਦਾ ਹੈਗਾ ਗਾ। ਖਾਸ ਕਰਕੇ 2-3 ਮਹੀਨਿਆਂ ਬਾਅਦ ਤਾਂ ਸ਼ੁਰੂ ਹੋ ਜਾਂਦਾ ਲੱਗਣਾ। ਪਰ ਜਿਸ ਤਰ੍ਹਾਂ ਆਪਾਂ ਸਾਂਭ ਸੰਭਾਲ ਕਰਦੇ ਹਾਂ ਕਿ ਆਪਾਂ ਪਾ ਕੇ ਰੱਖਦੇ ਆਂਗੇ ਦਾਲਾਂ ਨੂੰ ਜੀ, ਸਟੋਰ ਕਰਕੇ ਰੱਖਦੇ ਹਾਂ, ਤੇ ਭਲਾਂ ਦੀ 6 ਮਹੀਨੇ ਕਿ ਸਾਲ ਤੱਕ ਰੱਖੀ ਰੱਖੋ, ਪਰ ਨਾ ਕੋਈ ਢੋਰਾ ਲੱਗੂਗਾ, ਨਾ ਕੋਈ ਸੁਸਰੀ ਪਊਗੀ। ਸੂਜੀ ਵੀ ਸੰਭਾਲਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈਗੀ, ਤੇ ਸੂਜੀ ਨੂੰ ਵੀ ਆਪਾਂ ਕਿਸ ਤਰ੍ਹਾਂ ਸੰਭਾਲ ਕੇ ਰੱਖ ਸਕਦੇ ਹੈਗੇ ਤਾਂ ਕਿ ਆਪਾਂ ਜੀ ਤੋਂ ਬਚਾ ਸਕੀਏ ਤੇ ਜਾਂ ਫਿਰ ਸੁਸਰੀ ਪੈਣ ਤੋਂ ਬਚਾ ਸਕੀਏ, ਹੈ ਨਾ ਜੀ। ਤੇ ਆਹ ਹੈਗੀ ਜੀ ਮਿਸ਼ਰੀ। ਲਓ ਜੀ, ਹੁਣ ਸ਼ਾਮ ਦਾ ਟਾਈਮ ਸੀ 5 ਵਜੇ ਦਾ, ਤੇ ਆਪਾਂ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ ਸਾਰੇ ਰਾਸ਼ਨ ਨੂੰ, ਤੇ ਹੁਣ ਆਪਾਂ ਇਸ ਨੂੰ ਬਚਾ ਰਹੇ ਹੈਗੇ ਤਾਂ ਕਿ ਆਪਾਂ ਨੇ ਵੀ ਮਤਲਬ ਜਿਹੜੀ ਇਹ ਸਮਾਨ ਹੈਗਾ ਗਾ ਇਹਨਾਂ ਨੂੰ ਆਪਾਂ ਬਚਾ ਸਕੀਏ।
ਢੋਰੇ ਤੋਂ। ਅਤੇ ਇਸ ਲਈ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਨ ਦੇ ਲਈ ਆਪਾਂ ਇਹਨਾਂ ਨੂੰ ਪਾ ਰਹੇ ਹਾਂ ਬੋਤਲਾਂ ਦੇ ਵਿੱਚ। ਬੋਤਲਾਂ ਦੇ ਵਿੱਚ ਤੁਸੀਂ ਭਲਾ ਮੇਰੀਆਂ ਭੈਣਾਂ ਸਾਲ ਭਰ ਰੱਖੀ ਰੱਖਣ, ਪਰ ਇਸ ਤਰ੍ਹਾਂ ਚੰਗੀ ਤਰ੍ਹਾਂ ਧੁੱਪ ਲਗਾਉਣੀ ਚਾਹੀਦੀ ਹੈਗੀ ਅਤੇ ਖਰਾਬ ਨਹੀਂ ਹੁੰਦੀਆਂ। ਤੁਸੀਂ ਆਹ ਵੀਡੀਓ ਦੇਖੋ ਜੀ, ਇਸ ਵੀਡੀਓ ਦੇ ਵਿੱਚ ਆਹ ਵੀਰ ਜੀ ਕਿਸ ਤਰ੍ਹਾਂ ਬੋਤਲਾਂ ਨੂੰ ਭਰ ਭਰ ਕੇ ਰਾਸ਼ਨ ਰੱਖ ਰਹੇ ਹੈਗੇ। ਅਤੇ ਇਹ ਰਾਸ਼ਨ ਜਿਹੜਾ ਰੱਖ ਰਹੇ ਹੈਗੇ, ਇਹ ਰੱਖ ਰਹੇ ਆ ਵੀਰ ਜੀ ਸੇਵਾ ਲੱਗੀ ਹੋਈ ਹੈ ਇਸ ਵੀਰ ਜੀ ਨੂੰ ਪਰਮਾਤਮਾ ਵੱਲੋਂ ਰਾਸ਼ਨ ਇਕੱਠਾ ਕਰਕੇ ਰੱਖਣ ਦੇ ਲਈ ਜੀ। ਅਤੇ ਰਾਸ਼ਨ ਇਕੱਠਾ ਕਰਕੇ ਰੱਖ ਰਹੇ ਆ ਇਹ ਵੀਰ ਜੀ। ਅਤੇ ਇਹ ਵੀਰ ਜੀ 5-5 ਕਿੱਲੋ ਦੀਆਂ ਬੋਤਲਾਂ ਹੈਗੀਆਂ ਜਿਹੜੀਆਂ ਮੰਗਾਈਆਂ, ਉਹਦੇ ਵਿੱਚ ਤਾਂ RO ਦਾ ਪਾਣੀ ਅਤੇ 5 ਕਿੱਲੋ ਦੀ ਬੋਤਲ ਦੇ ਵਿੱਚ ਕਣਕ ਅਤੇ 2-2 ਕਿੱਲੋ ਦੀਆਂ ਬੋਤਲਾਂ ਦੇ ਵਿੱਚ ਕਾਲੇ ਚਨੇ ਅਤੇ ਚਾਵਲ ਜੀ, ਬਾਸਮਤੀ ਚਾਵਲ ਵਧੀਆ ਕੁਆਲਿਟੀ ਦੇ। ਅਤੇ ਇਸ ਵੀਰ ਜੀ ਨੇ ਕੁਛ ਨਹੀਂ ਪਾਇਆ, ਸਿਰਫ ਚੰਗੀ ਕੁਆਲਿਟੀ ਦਾ ਸਮਾਨ ਲਿਆ ਕੇ ਅਤੇ ਬੋਤਲਾਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈਗਾ। ਅਤੇ ਇਹ ਵੀ ਹੁਣ ਵੀਰ ਜੀ ਜਿਵੇਂ ਹੁਣ ਅੱਗੇ ਟਾਈਮ ਦੱਸ ਰਹੇ ਥੋੜ੍ਹਾ ਜਿਹਾ ਵੀ ਮਤਲਬ ਪਾਣੀ ਧਾਣੀ ਆਉਣ ਦੀ ਸੰਭਾਵਨਾ ਜਿਵੇਂ ਹਰਿਆਣਾ, ਪੰਜਾਬ, ਹਿਮਾਚਲ ਦੇ ਵਿੱਚ ਤਾਂ ਦੱਸ ਹੀ ਰਹੇ ਹੈਗੇ ਹੈਗੇ। ਅਤੇ ਪਰਮਾਤਮਾ ਵੱਲੋਂ ਇਸ ਵੀਰ ਜੀ ਨੂੰ ਸੇਵਾ ਲੱਗੀ ਹੋਈ ਹੈ। ਅਤੇ ਇਸ ਵੀਰ ਜੀ ਦੀ ਵੀਡੀਓ ਜੇ ਤੁਸੀਂ ਪੂਰੀ ਦੇਖਣਾ ਚਾਹੁੰਦੇ ਹੋ ਵੀ ਇਹ ਵੀਰ ਜੀ ਕਿੱਦਾਂ ਸਾਂਭ ਸੰਭਾਲ ਕਰਦੇ ਹੈਗੇ ਇਸ ਰਾਸ਼ਨ ਦੀ ਅਤੇ ਕਿੱਦਾਂ ਇਹ ਸਟੋਰ ਕਰਕੇ ਰੱਖ ਰਹੇ ਹੈ, ਤੇ ਤੁਸੀਂ ਇਸ ਵੀਡੀਓ ਦੇ ਰਾਹੀਂ ਇਸ ਵੀਰ ਦੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਇਸ ਵੀਰ ਜੀ ਦਾ ਨਾਮ ਹੈਗਾ ਗਾ ਸੁਖਮੰਦਰ ਸਿੰਘ ਡਿਟੈਕਟਿਵ ਸਿੱਧੂ ਜੀ ਅਤੇ ਚੈਨਲ ਦਾ ਨਾਮ ਹੈਗਾ ਵੀਰ ਜੀ ਦੇ ਦਾ ਨਿਰੋਲ ਵਿਆਖਿਆ ਬਾਣੀ। ਤੁਸੀਂ ਚੈਨਲ 'ਤੇ ਜਾ ਕੇ ਵੀਰ ਜੀ ਦੇ ਸਰਚ ਕਰ ਸਕਦੇ ਹੋ, ਸਰਚ ਕਰਕੇ ਦੇਖ ਸਕਦੇ ਹੋ। ਇਸ 205 ਵੀਡੀਓ ਨੰਬਰ ਹੈਗਾ ਜਿਹੜਾ, ਤਾਂ 211 ਵੀਡੀਓ ਤੱਕ ਤੁਸੀਂ ਇਸ ਵੀਰ ਜੀ ਦੇ ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਤਾਂ ਉਸ ਦੇ ਉੱਤੇ ਵੀਰ ਜੀ ਨੇ ਹਰ ਵੀਡੀਓ ਦੇ ਵਿੱਚ ਇਸ ਰਾਸ਼ਨ ਨੂੰ ਦਿਖਾਇਆ ਹੋਇਆ ਜਦੋਂ ਸਟੋਰ ਕਰਕੇ ਰੱਖ ਰਹੇ ਹੈਗੇ। ਅਤੇ ਆਹ ਪਾਊਚ ਤੁਸੀਂ ਦੇਖ ਲਓ ਜੀ, ਇਹ ਪਾਊਚ ਜਿਹੜਾ ਆਪਾਂ ਕੋਈ ਮੇਕਅਪ ਦਾ ਸਮਾਨ ਲੈ ਕੇ ਆਉਂਦੇ ਹਾਂ ਜਾਂ ਕੋਈ ਆਪਾਂ ਵੀ ਮਤਲਬ ਫਰਿੱਜ ਵਗੈਰਾ ਜਾਂ ਕੁਛ ਹੋਰ ਲੈ ਕੇ ਆਉਂਦੇ ਹਾਂ ਇਸ ਤਰ੍ਹਾਂ ਹੈ ਨਾ, ਤਾਂ ਉਹਨਾਂ ਦੇ ਵਿੱਚ ਇਹ ਪਾਊਚ ਪਾਏ ਹੁੰਦੇ ਹੈਗੇ ਅਤੇ ਆਪਾਂ ਇਹਨਾਂ ਨੂੰ ਕੱਢ ਕੇ ਬਾਹਰ ਸਿੱਟ ਦਿੰਦੇ ਹਾਂ। ਲੇਕਿਨ ਇਹ ਪਾਊਚ ਬਹੁਤ ਵਧੀਆ ਚੀਜ਼ ਹੁੰਦੀ, ਇਹਨਾਂ ਨੂੰ ਸਿੱਟਣਾ ਨਹੀਂ ਚਾਹੀਦਾ। ਇਹਨਾਂ ਨੂੰ ਆਪਾਂ ਇਸ ਰਾਸ਼ਨ ਦੇ ਵਿੱਚ, ਦਾਲਾਂ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਆਪਣੀਆਂ ਦਾਲਾਂ ਨੂੰ ਢੋਰਾ ਨਹੀਂ ਲੱਗਦਾ, ਸੁਸਰੀ ਨਹੀਂ ਲੱਗਦੀ ਇਹਨਾਂ ਪਾਊਚਾਂ ਨੂੰ ਜੇ ਤੁਸੀਂ ਪਾ ਕੇ ਰੱਖੋਗੇ। ਅਤੇ ਨਹੀਂ ਤਾਂ ਫਿਰ ਆਪਾਂ ਜਿਵੇਂ ਹੁਣ ਆਪਾਂ ਲੌਂਗ ਪਾਵਾਂਗੇ ਦਾਲਾਂ ਦੇ ਵਿੱਚ ਤਾਂ ਆਪਾਂ ਕੁਛ ਨਹੀਂ ਪਾਉਂਦੇ, ਦਾਲ ਆਪਣੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਹਾਂ, ਤੁਸੀਂ ਜਿਹੜੀ ਦਾਲ ਹੈਗੀ ਚਨੇ ਦੀ ਦਾਲ, ਇਹਦੇ ਵਿੱਚ ਤੁਸੀਂ ਆਪ ਵੀ ਮਤਲਬ ਸਰ੍ਹੋਂ ਦਾ 2 ਚਮਚੇ ਮਿਲਾ ਕੇ ਮਿਕਸ ਕਰਕੇ ਅਤੇ ਤੁਸੀਂ ਦਾਲ ਨੂੰ ਸਟੋਰ ਕਰ ਸਕਦੇ ਹੋ, ਫਿਰ ਦਾਲ ਖਰਾਬ ਨਹੀਂ ਹੁੰਦੀ। ਅਤੇ ਪਰ ਜਿਹੜੇ ਹੁਣ ਆਪਣੇ ਕੋਲ ਸੂਜੀ ਹੈਗੀ, ਚਾਵਲ ਹੈਗੇ, ਇਹਨਾਂ ਦੇ ਵਿੱਚ ਆਪਾਂ ਸਿਰਫ ਲੌਂਗ ਪਾਵਾਂਗੇ ਅਤੇ ਬੋਤਲਾਂ ਦੇ ਵਿੱਚ ਇਹ ਸੂਜੀ ਨੂੰ ਜਦੋਂ ਤੁਸੀਂ ਇੱਕ ਵਾਰੀ ਬੰਦ ਕਰਕੇ ਰੱਖ ਦੇਵੋਗੇ ਨਾ, ਚੰਗੀ ਤਰ੍ਹਾਂ ਪਹਿਲਾਂ ਧੁੱਪ ਲਗਾ ਕੇ ਛਾਣ ਕੇ ਪਾ ਕੇ ਰੱਖ ਸਕਦੇ ਹੋ ਅਤੇ ਤੁਸੀਂ ਸਾਲ ਭਰ ਰੱਖੀ ਰੱਖੋ, ਤੁਹਾਡੀ ਸੂਜੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਪਰ ਜਦੋਂ ਆਪਾਂ ਊਂ ਵੀ ਆਮ ਪਲਾਸਟਿਕ ਦੇ ਡੱਬੇ ਦੇ ਵਿੱਚ ਭਲਾ ਕਿੰਨੇ ਹੀ ਏਅਰ ਟਾਈਟ ਢੱਕਣ ਹੋਵੇ ਹੈ ਨਾ, ਅਤੇ ਪਾ ਕੇ ਰੱਖਦੇ ਅਤੇ ਸੂਜੀ ਦੇ ਵਿੱਚ ਨਾ ਜੀ ਹੁੰਦੇ ਆ ਜਿਹੜੇ ਨਿੱਕੇ ਨਿੱਕੇ, ਉਹ ਪੈ ਹੀ ਜਾਂਦੇ ਹੈਗੇ, ਜਿਵੇਂ ਮੈਦੇ ਦੇ ਵਿੱਚ ਪੈਂਦੇ ਹੈਗੇ। ਪਰ ਇਸ ਤਰ੍ਹਾਂ ਬੋਤਲਾਂ ਦੇ ਵਿੱਚ ਨਹੀਂ ਪੈਂਦੇ। ਜਦੋਂ ਬਾਰਿਸ਼ ਆ ਕੇ ਹਟਦੀ ਹੈਗੀ ਅਤੇ ਸਲਾਬ ਚੜ੍ਹ ਜੀ ਹੈ ਨਾ ਜੇ, ਤਾਂ ਫਿਰ ਬੋਤਲਾਂ ਨੂੰ ਜ਼ਰੂਰ ਇੱਕ ਵਾਰੀ ਧੁੱਪ ਬਾਹਰ ਕੱਢ ਕੇ ਆਪਾਂ ਨੂੰ ਲਗਾ ਦੇਣੀ ਚਾਹੀਦੀ ਹੈ। ਚਾਹੇ ਢੱਕਣ ਖੋਲ੍ਹ ਕੇ ਲਗਾ ਦਿਓ, ਚਾਹੇ ਇਸ ਤਰ੍ਹਾਂ ਹੀ ਧੁੱਪੇ ਰੱਖ ਦਿਓ ਅਤੇ 1-2 ਘੰਟਿਆਂ ਦੀ ਧੁੱਪ ਲਗਾ ਕੇ ਫਿਰ ਆਪਾਂ ਇਹਨਾਂ ਨੂੰ ਵਾਪਸ ਰੱਖ ਸਕਦੇ ਹੈਗੇ। ਭਲਾਂ ਦੇ ਇਹਨਾਂ ਨੂੰ ਆਪਾਂ ਰਸੋਈ ਤੋਂ ਇਲਾਵਾ ਜਿਵੇਂ ਕੋਈ ਤੇ ਵੀ ਆਪਾਂ ਨੂੰ ਕਣਸ ਪਾਈ ਹੋਵੇ ਜਾਂ ਆਪਾਂ ਹੋਰ ਰੂਮ ਦੇ ਵਿੱਚ ਇਹਨਾਂ ਬੋਤਲਾਂ ਨੂੰ ਰੱਖ ਸਕਦੇ ਹਾਂ, ਕਿਉਂਕਿ ਜ਼ਰੂਰਤ ਦੇ ਮੁਤਾਬਿਕ ਜਿਹੜਾ ਆਪਾਂ ਨੂੰ ਸਮਾਨ ਆਪਾਂ ਕਿੱਲੋ ਕਿੱਲੋ ਜਾਂ 1.5-1.5 ਕਿੱਲੋ ਆਪਾਂ ਡੱਬਿਆਂ ਦੇ ਵਿੱਚ ਪਾ ਕੇ ਰੱਖ ਦੇਵਾਂਗੇ ਰਸੋਈ ਦੇ ਵਿੱਚ ਜੀ।
ਬਾਕੀ ਆਪਣੇ ਕੋਲੇ 5-5 ਕਿਲੋ ਆਪਣੇ ਕੋਲ ਦਾਲਾਂ ਸੀਗੀਆਂ ਅਤੇ 2 ਕਿਲੋ ਇੱਕ ਬੋਤਲ ਦੇ ਵਿੱਚ ਪੈ ਜਾਂਦੀ ਅਤੇ ਦੋ ਦੋ ਬੋਤਲਾਂ ਆਪਣੇ ਕੋਲੇ ਆਪਾਂ ਭਰ ਕੇ ਅੱਡ ਰੱਖ ਦੇਵਾਂਗੇ ਜੀ, ਕਿਉਂਕਿ ਇਹ ਫਿਰ ਜ਼ਿਆਦਾ ਹੁਣ ਜੇ ਆਪਾਂ ਸਮਾਨ ਰਸੋਈ 'ਚ ਰੱਖਦੇ ਲੋਟ ਨਹੀਂ ਆਉਂਦਾ। ਅਤੇ ਬਾਕੀ ਆਪਾਂ ਜਿਹੜਾ ਹੁਣ ਕਿਲੋ ਕਿਲੋ ਸਮਾਨ ਆਮ ਡੱਬਿਆਂ ਦੇ ਵਿੱਚ ਪਲਾਸਟਿਕ ਦੇ ਵਿੱਚ ਪਾ ਕੇ ਰੱਖਿਆ ਹੋਇਆ, ਉਹ ਫਿਰ ਉਨਾ ਕੁ ਤਾਂ ਆਪਾਂ ਵਰਤ ਹੀ ਲੈਂਦੇ, ਦਾਲ ਪਾਣੀ ਧਰਦੇ ਹੁੰਦੇ ਹਾਂ ਹੈ ਨਾ, ਅਤੇ ਛੇਤੀ ਖਰਾਬ ਨਹੀਂ ਹੁੰਦਾ। ਪਰ ਜ਼ਿਆਦਾ ਆਪਾਂ ਇਸ ਤਰ੍ਹਾਂ ਪਾ ਕੇ ਰੱਖ ਲਵਾਂਗੇ ਫਿਰ ਖਰਾਬ ਹੋਣ ਦਾ ਡਰ ਹੁੰਦਾ, ਬੋਤਲਾਂ 'ਚ ਖਰਾਬ ਨਹੀਂ ਹੁੰਦਾ ਜੀ। ਆਪਾਂ ਨਾਲ ਨਾਲ ਇਸ ਦੇ ਵਿੱਚ ਪਾ ਰਹੇ ਸੀਗੇ, ਲੌਂਗ ਪਾ ਰਹੇ ਸੀਗੇ ਜੀ। ਇਹ ਚਾਵਲ ਸੀਗੇ ਜਿਹੜੇ ਬਚੇ ਚਾਵਲ, ਇਹ ਆਪਾਂ ਹੁਣ ਡੱਬੇ ਦੇ ਵਿੱਚ ਰਸੋਈ 'ਚ ਵਿੱਚ ਰੱਖਣ ਵਾਸਤੇ ਪਾ ਦੇਵਾਂਗੇ। ਇਸੇ ਤਰ੍ਹਾਂ ਆਪਾਂ ਜਿਹੜਾ ਹੁਣ ਸੁੱਕੇ ਮਸਾਲੇ ਲਿਆਂਦੇ ਹੈਗੇ, ਉਹ ਵੀ ਆਪਾਂ ਡੱਬਿਆਂ ਦੇ ਵਿੱਚ ਸਾਂਭ ਦੇਵਾਂਗੇ। ਅਤੇ ਜਿਹੜੇ ਹੁਣ ਛੋਟੇ ਹੁੰਦੇ ਨਾ, ਜਿਵੇਂ ਬੱਚੇ ਹੁੰਦੇ ਆ, ਠੰਡਾ ਲੈ ਕੇ ਆਉਂਦੇ ਆ, ਤੇ ਉਹ ਵੀ ਆਪਾਂ ਜਿਹੜੀ ਨਿੱਕੀਆਂ ਨਿੱਕੀਆਂ ਬੋਤਲਾਂ ਹੁੰਦੀਆਂ 250-250 ਗ੍ਰਾਮ ਦੇ, ਉਹਨਾਂ ਨੂੰ ਆਪਾਂ ਐਵੇਂ ਸਿੱਟ ਦਿੰਦੇ ਹਾਂ ਸ਼ੀਸ਼ੀਆਂ ਜਿਹੀਆਂ ਨੂੰ, ਅਤੇ ਉਹਨਾਂ ਦੇ ਵਿੱਚ ਵੀ ਆਪਾਂ ਪਾ ਕੇ ਰੱਖ ਸਕਦੇ ਹੈਗੇ, ਜਿਵੇਂ ਅਜਵਾਇਣ ਸੌਂਫ ਪਾ ਕੇ ਰੱਖ ਸਕਦੇ, ਜੀਰਾ ਪਾ ਕੇ ਰੱਖ ਸਕਦੇ ਹੈ ਨਾ। ਅਤੇ ਆਹ ਆਪਣੇ ਕੋਲ ਪੁਰਾਣੀ ਸੂਜੀ ਸੀਗੀ ਜੀ, ਇਹ ਸੂਜੀ ਆਪਾਂ ਡੱਬੇ 'ਚ ਕੱਢ ਰਹੇ ਸੀ ਕਿਉਂਕਿ ਹੁਣ ਆਪਾਂ ਇਸ ਨੂੰ ਵਰਤ ਲਵਾਂਗੇ, ਅਤੇ ਇਸ ਬੋਤਲ ਦੇ ਵਿੱਚ ਆਪਾਂ ਹੁਣ ਨਵੀਂ ਸੂਜੀ ਕੱਢ ਕੇ ਰੱਖਾਂਗੇ ਜੀ। ਅਤੇ ਜੀਰਾ, ਸੌਂਫ, ਅਜਵਾਇਣ ਅਤੇ ਜਾਂ ਆਪਾਂ ਮਸਾਲੇ ਭੁੰਨ ਕੇ ਜੀਰਾ ਰੱਖਣਾ ਹੋਵੇ ਤਾਂ ਵੀ ਅਤੇ ਆਪਾਂ ਇਸ ਤਰ੍ਹਾਂ ਸ਼ੀਸ਼ੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਇੱਕ ਤਾਂ ਆਪਾਂ ਨੂੰ ਵੀ ਐਂ ਪਤਾ ਲੱਗਦਾ ਰਹਿੰਦਾ ਵੀ ਜਦੋਂ ਇਹ ਸਮਾਨ ਸਾਹਮਣੇ ਦਿਖਦਾ ਵੀ ਇਹ ਪਿਆ ਹੈ ਨਾ ਰਸੋਈ ਦੇ ਵਿੱਚ। ਦੂਜਾ ਜਦੋਂ ਆਪਾਂ ਇਹਨਾਂ ਨੂੰ ਪੈਕਟਾਂ ਦੇ ਵਿੱਚ ਪਾ ਕੇ ਉਵੇਂ ਜ਼ਿਕਰ ਰੱਖੀ ਰੱਖਦੇ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੇ ਕੋਲ ਕੀ ਸਮਾਨ ਪਿਆ ਜਾਂ ਕਿੱਥੇ ਪਿਆ, ਜਦੋਂ ਜ਼ਰੂਰਤ ਹੁੰਦੀ ਉਦੋਂ ਮਿਲਦਾ ਨਹੀਂ ਗਾ। ਅਤੇ ਸਾਹਮਣੇ ਆਪਣੇ ਕੋਲ ਸ਼ੀਸ਼ੀਆਂ, ਕਿਉਂਕਿ ਇਹ ਸ਼ੀਸ਼ੀਆਂ ਤਾਂ ਆਪਾਂ ਰਸੋਈ 'ਚ ਵੀ ਰੱਖ ਸਕਦੇ, ਬਿਲਕੁਲ ਵੀ ਐਂ ਨਹੀਂ ਬੁਰੀਆਂ ਨਹੀਂ ਲੱਗਦੀਆਂ ਹੁੰਦੀਆਂ, ਬੁਰੀਆਂ ਬੋਤਲਾਂ ਵੀ ਨਹੀਂ ਲੱਗਦੀਆਂ ਜੀ। ਆਪਦੀ ਚੀਜ਼ ਹੁੰਦੀ ਆ, ਆਪਦਾ ਸਮਾਨ ਹੁੰਦਾ ਹੈ ਨਾ, ਇਹਦੇ ਵਿੱਚ ਬੁਰਾ ਲੱਗਣ ਵਾਲੀ ਕੋਈ ਚੀਜ਼ ਨਹੀਂ ਹੁੰਦੀ ਕਿ ਜੇ ਆਪਾਂ ਵੀ ਜ਼ਰੂਰੀ ਨਹੀਂ ਵੀ ਆਪਾਂ ਸਿਰਫ ਡੱਬੇ ਹੀ ਰਸੋਈ 'ਚ ਵਿੱਚ ਸਜਾ ਕੇ ਰੱਖ ਸਕਦੇ ਹਾਂ ਹੈ ਨਾ। ਬੋਤਲਾਂ ਵੀ ਬਹੁਤ ਸੋਹਣੀਆਂ ਲੱਗਦੀਆਂ, ਇਸ ਤਰ੍ਹਾਂ ਪਾ ਕੇ ਆਪਾਂ ਸਮਾਨ ਰੱਖ ਦੇਵਾਂਗੇ। ਬਾਕੀ ਜਿਵੇਂ ਹੁਣ ਆਪਣੇ ਕੋਲੇ ਘਰੇ ਹੁੰਦਾ ਜਿਹੜਾ ਸਮਾਨ, ਆਪਾਂ ਮੇਥੀ ਹੋਈ ਜਾਂ ਜੋ ਵੀ ਸਮਾਨ ਹੁੰਦਾ, ਬੀ ਆਪਣਾ ਬਣਿਆ ਹੁੰਦਾ ਘਰ ਦਾ ਹੈ ਨਾ, ਖੇਤੀਬਾੜੀ ਵਾਲਿਆਂ ਦਾ, ਅਤੇ ਉਹ ਵੀ ਤਾਂ ਬੋਤਲਾਂ ਵਿੱਚ ਹੀ ਸਾਂਭ ਸੰਭਾਲ ਕਰਕੇ ਰੱਖ ਸਕਦੇ ਹਾਂ ਆਪਾਂ। ਅਤੇ ਅਸੀਂ ਤਾਂ ਰੱਖਦੇ ਹੈਗੇ ਹੈਗੇ ਬੋਤਲਾਂ ਦੇ ਵਿੱਚ ਪਾ ਕੇ ਹੀ। ਅਤੇ ਆਪਾਂ ਬੇਸਣ ਅਤੇ ਚਨੇ ਦੀ ਦਾਲ ਮੰਗਾਈ ਨਹੀਂ ਸੀਗੀ ਜੀ, ਕਿਉਂਕਿ ਆਪਣੀ ਚੱਕੀ ਹੈਗੀ ਹੈਗੀ ਅਤੇ ਚੱਕੀ ਦੇ ਉੱਤੇ ਆਪਾਂ ਜਿੰਨੀ ਕੁ ਜ਼ਰੂਰਤ ਹੁੰਦੀ ਉਨੀ ਕੁ ਦਲ ਕੇ ਆਪਾਂ ਬੇਸਣ ਬਣਾ ਲਿਆ ਕਰਾਂਗੇ, ਅਤੇ ਉਨੀ ਕੁ ਆਪਾਂ ਛੋਲਿਆਂ ਦੀ ਦਾਲ ਦਲ ਲੈਣੀ, ਜਿੰਨੀ ਕੁ ਜ਼ਰੂਰਤ ਹੁੰਦੀ ਉਨੀ ਕੁ ਦਲ ਲੈਣੀ ਹੈਗੇ ਹੈ ਨਾ। ਅਤੇ ਫਿਰ ਉਹ ਆਪਾਂ ਮੰਗਾਇਆ ਨਹੀਂ ਸੀਗਾ, ਨਾਲ ਘਰ ਦਾ ਬੇਸਣ ਤਾਂ ਵਧੀਆ ਹੁੰਦਾ ਗਾ। ਅਤੇ ਇਹ ਆਪਣੇ ਕੋਲ ਸੀਗੇ ਜੀ 2-2 ਕਿਲੋ, 2 ਕਿਲੋ ਰਿਫਾਇੰਡ ਸੀਗਾ, 2 ਕਿਲੋ ਡਾਲਟਾ ਘਿਓ ਸੀਗਾ। ਡਾਲਟਾ ਘਿਓ ਤਾਂ ਬੋਤਲ ਦੇ ਵਿੱਚ ਪਾਇਆ ਨਹੀਂ ਜਾ ਸਕਦਾ, ਇਸ ਲਈ ਕਿਉਂਕਿ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਇਸ ਤਾਂ ਵਰਤਣ ਵਾਸਤੇ ਹੈਗਾ ਗਾ, ਇਹ ਤਾਂ ਮੰਗਾਇਆ ਆਪਾਂ ਸਮਾਨ, ਪਰ ਰਿਫਾਇੰਡ ਆਪਾਂ ਰੱਖ ਦੇਵਾਂਗੇ ਕਿਉਂਕਿ ਰਿਫਾਇੰਡ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਉਹ ਤਾਂ ਜਦੋਂ ਬੱਚੇ ਜਿੱਦ ਕਰਦੇ ਹੈਗੇ ਵੀ ਕੁਛ ਬਣਾਉਣ ਵਾਸਤੇ ਸਮੋਸੇ ਸਮਾਸੇ, ਉਦੋਂ ਹੀ ਆਪਾਂ ਨੂੰ ਜ਼ਰੂਰਤ ਪੈਂਦੀ ਹੈਗੀ। ਅਤੇ ਇਸ ਲਈ ਪਹਿਲਾਂ ਹੁਣ ਆਪਾਂ ਜਿਹੜਾ ਡਾਲਟਾ ਘਿਓ ਹੈਗਾ ਗਾ ਉਸ ਨੂੰ ਆਪਾਂ ਪਾ ਕੇ ਰੱਖਾਂਗੇ। ਇਹ ਆਪਾਂ ਹੁਣ ਸਟੀਲ ਦੇ ਡੋਲੂ 'ਚ ਪਾ ਕੇ ਰੱਖਾਂਗੇ ਡਾਲਟਾ ਘਿਓ ਨੂੰ, ਕਿਉਂਕਿ ਜੇ ਆਪਾਂ ਉਸ ਪਲਾਸਟਿਕ ਦੇ ਡੱਬੇ 'ਚ ਪਾ ਕੇ ਰੱਖਦੇ ਹਾਂ ਤਾਂ ਫਿਰ ਇਹ ਨਾ ਗਰਮੀ ਬਹੁਤ ਜ਼ਿਆਦਾ ਹੁੰਦੀ, ਪਿਘ ਰਿਹਾ ਹੁੰਦਾ ਗਾ ਅਤੇ ਫਿਰ ਡੁੱਲਣ ਦਾ ਡਰ ਹੁੰਦਾ ਗਾ। ਇਸ ਤਰ੍ਹਾਂ ਡੱਬੇ 'ਚ ਪਾ ਕੇ ਰੱਖ ਦੇਵਾਂਗੇ, ਜਿੰਨਾ ਕੁ ਜ਼ਰੂਰਤ ਹੋਵੇ ਆਪਾਂ ਪਲਾਸਟਿਕ ਦੇ ਛੋਟੇ ਡੱਬੇ 'ਚ ਪਾ ਕੇ ਕੱਢ ਲਵਾਂਗੇ ਆਪਦੇ ਕੋਲੇ।
ਜਦੋਂ ਰਸੋਈ 'ਚ ਜ਼ਰੂਰਤ ਹੁੰਦੀ ਹੈ, ਹੈ ਨਾ। ਅਤੇ ਪਰ ਇਸ ਦੇ ਵਿੱਚ ਆਪਾਂ ਦੋਨੇ ਡਾਲਡੇ ਘਿਓ ਦੇ ਪੈਕਟ ਪਾ ਕੇ ਰੱਖ ਦਿੱਤੇ ਆ ਜੀ, ਇਸ ਢੱਕਣ ਲਗਾ ਕੇ ਰੱਖ ਦਿੱਤਾ। ਅਤੇ ਇਸ ਬੋਤਲ ਦੇ ਵਿੱਚ ਆਪਾਂ ਪਾਵਾਂਗੇ ਰਿਫਾਇੰਡ ਜੀ। ਰਿਫਾਇੰਡ ਦੇ ਲਈ ਫਿਰ ਮੈਂ ਸ਼ਮੀਤ ਦੀ ਮਦਦ ਲੈਤੀ, ਮੈਂ ਕਿਹਾ ਪੁੱਤ ਮੇਰੇ ਨਾਲ ਲੱਗ ਜਾ, ਕਿਉਂਕਿ ਜੇ ਹੁਣ ਆਪਾਂ ਇਸ ਤਰ੍ਹਾਂ ਮੈਂ ਇਕੱਲੀ ਆਪਣੇ ਆਪ ਪਾਉਂਗੀ ਨਾ, ਅਤੇ ਫਿਰ ਉੱਪਰੋਂ ਜਿਹੜੇ ਆਪਾਂ ਕੀਪ ਇਹ ਹੈਗੀ ਨਾ ਜਿਹੜੀ, ਇਹ ਆਪਾਂ ਬੋਤਲ ਦੀ ਹੀ ਬਣਾ ਲਈ ਸੀਗੀ, ਕਿਉਂਕਿ ਇਹਦੇ ਨਾਲ ਨਾ ਪਾਉਣਾ ਸੌਖਾ ਹੋ ਗਿਆ ਸਾਰਾ ਸਮਾਨ। ਦੂਜੀ ਜਿਹੜੀ ਪਲਾਸਟਿਕ ਦੀ ਕੀਪ ਆਪਾਂ ਲੈ ਕੇ ਆਉਂਦੇ ਹਾਂ ਰੈਡੀਮੇਡ, ਅਤੇ ਉਹਦਾ ਨਾ ਥੋੜ੍ਹੀ ਜਿਹੀ ਮੋਰੀ ਛੋਟੀ ਹੁੰਦੀ ਹੈ, ਇਸ ਲਈ ਉਹਦੇ ਵਿੱਚ ਦਾਲਾਂ ਪੈਂਦੀਆਂ ਨਹੀਂ ਗੀਆਂ। ਇਸ ਤਰ੍ਹਾਂ ਆਪਾਂ ਬੋਤਲ ਦੇ ਹੀ ਕੀਪ ਬਣਾਈ ਹੋਈ ਸੀਗੀ, ਇਹਦੇ ਨਾਲ ਸਾਰਾ ਸਮਾਨ ਵਧੀਆ ਸੌਖਾ ਪੈ ਗਿਆ ਗਾ। ਅਤੇ ਫਿਰ ਇਹ ਸ਼ਮੀਤ ਨੇ ਫੜ ਲਿਆ ਸੀਗਾ ਉੱਪਰ ਇਸ ਨੂੰ ਕੀਪ ਨੂੰ, ਅਤੇ ਫਿਰ ਆਪਾਂ ਰਿਫਾਇੰਡ ਪਾ ਦਿੱਤਾ ਸੀਗਾ ਜੀ। ਆਹ ਤੁਸੀਂ ਚੈਨਲ ਦਾ ਨਾਮ ਹੈਗਾ, ਇਸ ਤਰ੍ਹਾਂ ਤੁਸੀਂ ਵੀਡੀਓ ਦੇ ਉੱਤੇ ਤੁਸੀਂ ਦੇਖ ਲਓ ਜੀ, ਅਤੇ ਨਿਰੋਲ ਵਿਆਖਿਆ ਬਾਣੀ ਚੈਨਲ 'ਤੇ ਤੁਸੀਂ ਸਰਚ ਕਰਕੇ ਜਾ ਸਕਦੇ ਹੋਗੇ ਅਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਵੀ ਬੋਤਲਾਂ ਦੇ ਵਿੱਚ ਆਪਾਂ ਰਾਸ਼ਨ ਨੂੰ ਇਕੱਠਾ ਕਰਕੇ ਰੱਖ ਸਕਦੇ ਹਾਂ ਜੀ। ਖਰਾਬ ਵੀ ਨਹੀਂ ਹੁੰਦਾ। ਜ਼ਿਆਦਾ ਰਾਸ਼ਨ ਵੀ ਆਪਾਂ ਇਕੱਠਾ ਕਰਕੇ ਰੱਖਣਾ ਹੋਵੇ ਤਾਂ ਆਪਾਂ ਜਿਵੇਂ ਹੁਣ ਪਾਣੀ ਵੀ ਰੱਖ ਸਕਦੇ ਹਾਂ ਆਪਾਂ, ਪਾਣੀ ਵੀ ਨਹੀਂ ਖਰਾਬ ਹੁੰਦਾ, ਹੈ ਨਾ। ਅਤੇ ਇਹ ਜੀ ਕੀਪ ਸ਼ਮੀਤ ਨੇ ਫੜ ਲਈ ਸੀਗੀ, ਮੈਂ ਕਿਹਾ ਪੁੱਤ ਧਿਆਨ ਨਾਲ ਫੜੀ, ਕਿਉਂਕਿ ਇੱਕ ਵਾਰੀ ਜੇ ਕੀਪ ਥੱਲੇ ਡਿੱਗ ਪਈ ਨਾ ਅਤੇ ਫਿਰ ਨਾ ਤਾਂ ਚਾਦਰ ਖਰਾਬ ਹੋ ਜਾਂਦੀ ਹੈਗੀ ਅਤੇ ਨਾਲੇ ਫਿਰ ਲੋਟ ਨਹੀਂ ਆਉਂਦਾ, ਹੈ ਨਾ। ਅਤੇ ਮੇਰੇ ਨਾਲ ਰਿਫਾਇੰਡ ਸਾਰਾ ਪਵਾ ਦਿੱਤਾ ਸੀਗਾ ਜੀ ਬੱਚੇ ਨੇ। ਅਤੇ ਗੱਲਾਂ ਵੀ ਮੈਂ ਸ਼ਮੀਤ ਬੱਚੇ ਨਾਲ ਹੀ ਕਰ ਰਹੀ ਸੀਗੀ, ਇੱਕ ਪਾਸੇ ਬੈਠਾ ਸੀਗਾ, ਉਹ ਆਪਦਾ ਕੰਮ ਕਰ ਰਿਹਾ ਸੀਗਾ ਸਕੂਲ ਦਾ, ਅਤੇ ਨਾਲ ਮੇਰੇ ਲੱਗ ਕੇ ਬਸ ਰਿਫਾਇੰਡ ਪਵਾਇਆ ਸੀਗਾ ਇੱਕ ਵਾਰੀ, ਅਤੇ ਗੱਲਾਂ ਬਾਤਾਂ ਵੀ ਕਰ ਰਹੇ ਸੀ ਮਾਂ ਪੁੱਤ ਅਸੀਂ, ਅਤੇ ਸਾਂਭ ਸੰਭਾਲ ਵੀ ਮੈਂ ਕਰ ਰਹੀ ਸੀ ਜੀ। ਆਹ ਸੀਗੀ ਜੀ ਚਾਹ ਪੱਤੀ। ਚਾਹ ਪੱਤੀ ਵੀ ਆਪਾਂ ਇਸ ਤਰ੍ਹਾਂ ਹੀ 2 ਕਿੱਲੋ ਲੈ ਕੇ ਆਉਂਦੇ ਹੁੰਦੇ ਹਾਂ ਇਕੱਠੀ, ਅਤੇ ਇਕੱਠੀ ਪਾ ਕੇ ਰੱਖ ਦਿੰਦੇ ਹੁੰਦੇ ਹੈਗੇ। ਅਤੇ ਇੱਦਾਂ ਹੀ ਹੁੰਦਾ ਗਾ ਬਸ ਵੀ ਜਿਵੇਂ ਹੁਣ ਕੇਰਾਂ ਹਾੜੀ ਸਾਉਣੀ ਸਮਾਨ ਇਕੱਠਾ ਆ ਜਾਂਦਾ ਗਾ, ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਸਮਾਨ ਮੁੱਕ ਜਾਂਦਾ ਗਾ, ਫਿਰ ਉਹ ਆਪਾਂ ਬਾਅਦ 'ਚ ਲਿਆਉਂਦੇ ਹੁੰਦੇ ਹਾਂ ਜੀ। ਅਤੇ ਕਿਉਂਕਿ ਜਦੋਂ ਟਰੈਕਟਰ ਟਰਾਲੀ ਜਾਂਦਾ ਗਾ, ਫਿਰ ਉਦੋਂ ਸਮਾਨ ਲਿਆਉਣਾ ਵੀ ਇਕੱਠਾ ਸੌਖਾ ਹੋ ਜਾਂਦਾ ਗਾ। ਆਹ ਸੀਗੇ ਜੀ ਸੁੱਕੇ ਮਸਾਲੇ। ਸੁੱਕੇ ਮਸਾਲੇ ਆਪਾਂ ਜਿਹੜੇ ਮੰਗਾਏ ਹੈਗੇ, ਜਿੰਨੀ ਕੁ ਜ਼ਰੂਰਤ ਸੀ, ਕੁਛ ਤਾਂ ਪਏ ਸੀਗੇ। ਇਹ ਤੇਜ਼ ਪੱਤਾ ਸੀਗਾ, ਇਹ ਵੀ ਮੈਂ ਡੱਬੇ ਅੰਦਰੋਂ ਕੱਢ ਕੇ ਲੈ ਕੇ ਆਈ ਸੀ, ਛੋਟੀਆਂ ਡੱਬੀਆਂ ਆਪਾਂ ਲਿਆ ਕੇ ਰੱਖੀਆਂ ਹੋਈਆਂ ਸੀਗੀਆਂ ਮੈਂ। ਅਤੇ ਇਹਨਾਂ ਦੇ ਵਿੱਚ ਮੈਂ ਹੁਣ ਇਹ ਸੁੱਕੇ ਮਸਾਲੇ ਪਾ ਕੇ ਰੱਖ ਦੂੰਗੀ। ਇਸੇ ਤਰ੍ਹਾਂ ਹੀ ਆਪਾਂ ਦਾਲਚੀਨੀ ਪਾ ਕੇ ਰੱਖ ਦਿੱਤੀ ਸੀ ਨਾ, ਟੁਕੜੇ ਥੋੜ੍ਹੇ ਜਿਹੇ ਵੱਡੇ ਵੱਡੇ ਸੀ, ਫਿਰ ਮੈਂ ਛੋਟੇ ਕੀਤੇ, ਛੋਟੇ ਕਰਕੇ ਇੱਦਾਂ ਹੀ ਲਿਫਾਫੇ ਦੇ ਵਿੱਚ ਪਾ ਕੇ ਰੱਖ ਦਿੱਤੇ ਸੀਗੇ, ਜਦੋਂ ਜਦੋਂ ਜ਼ਰੂਰਤ ਹੋਊਗੀ ਜਿਵੇਂ ਜਿਵੇਂ ਆਪਾਂ ਉਵੇਂ ਵਰਤ ਲਵਾਂਗੇ। ਅਤੇ ਇਹ ਅੰਬ ਦਾ ਅਚਾਰ ਪਾਉਂਗੀ, ਉਹਦੇ ਲਈ ਮੈਂ ਸੁੱਕੇ ਮਸਾਲੇ ਜ਼ਿਆਦਾਤਰ ਮੰਗਾਏ ਸੀਗੇ। ਅਤੇ ਇਹ ਆਪਣੇ ਕੋਲ ਸੀਗਾ ਜੀ ਹੁਣ ਲੌਂਗ ਇਲਾਇਚੀਆਂ ਸੀਗੀਆਂ, ਅਤੇ ਲੌਂਗ ਇਲਾਇਚੀਆਂ ਤੋਂ ਇਲਾਵਾ ਇੱਥੇ ਆਪਣੇ ਕੋਲ ਕਲੌਂਜੀ ਹੈ ਜੀ, ਇਹ ਕਲੌਂਜੀ ਮੰਗਾਈ ਸੀਗੀ ਕੁਛ ਮੈਂ, ਕਿਉਂਕਿ ਹੁਣ ਜਦੋਂ ਆਪਾਂ ਮੰਗਾਉਣੀ ਹੁੰਦੀ ਹਾਂ ਮੈਂ, ਜਦੋਂ ਵੀ ਮਤਲਬ ਆਪਾਂ ਅਚਾਰ ਪਾਉਣਾ ਗਾ, ਅਤੇ ਪਤਾ ਕੀ ਕਰਦੇ ਹੈਗੇ, ਜਦੋਂ ਆਪਾਂ ਕਰਿਆਨੇ ਦੀ ਦੁਕਾਨ 'ਤੇ ਜਾਂਦੇ, ਉਹ ਕਹਿੰਦੇ ਬਣਿਆ ਬਣਾਇਆ ਮਸਾਲਾ ਹੈਗਾ ਗਾ, ਅਤੇ ਬਣਿਆ ਬਣਾਇਆ ਮਸਾਲਾ ਬਹੁਤ ਹੀ ਖਰਾਬ ਹੁੰਦਾ ਕਿ ਕਿਉਂਕਿ ਜਦੋਂ ਆਪਾਂ ਅਚਾਰ ਪਾਉਂਦੇ ਮਸਾਲਾ ਸਾਰਾ ਥੱਲੇ ਬੈਠ ਜਾਂਦਾ। ਇਸ ਲਈ ਆਪਦੇ ਹੁਣ ਮਸਾਲੇ ਆਪਾਂ ਭਲਾਂ ਦੀ ਦਰਦਰੇ ਕੁੱਟ ਕੇ ਪਾ ਦਈਏ ਮਸਾਲੇ ਦੇ ਵਿੱਚ, ਅਚਾਰ ਦੇ ਵਿੱਚ, ਅਤੇ ਚਾਹੇ ਆਪਾਂ ਵੀ ਥੋੜ੍ਹੇ ਜਿਹੇ ਮੋਟੇ ਕੁੱਟ ਕੇ ਪਾ ਦਈਏ, ਉਹ ਘਰ ਦੇ ਮਸਾਲਿਆਂ ਦੀ ਤਾਂ ਰੀਸ ਹੀ ਨਹੀਂ ਹੈਗੀ, ਹੈ ਨਾ। ਆਪਦੀ ਮਰਜ਼ੀ ਨਾਲ ਆਪਾਂ ਨਮਕ ਅਤੇ ਹਲਦੀ ਪਾਉਣੀ ਹੁੰਦੀ ਹੈਗੀ। ਇਸ ਲਈ ਫਿਰ ਮੈਂ ਸਮਾਨ ਐਤਕੀ ਆਪਦਾ ਮੋਟਾ ਹੀ ਮੰਗਾਇਆ ਸੀਗਾ। ਮੈਂ ਕਿਹਾ ਵੀ ਮੈਂ ਆਪੇ ਸੁੱਕੇ ਮਸਾਲੇ ਲੋਟ ਕਰਕੇ ਅਤੇ ਵੀ ਆਪਦਾ ਅਚਾਰ ਪਾਉਂਗੀ।
ਅਤੇ ਆਹ ਮਿਸ਼ਰੀ ਸੀਗੀ ਜੀ, ਅਤੇ ਮਿਸ਼ਰੀ ਦੇ ਵੀ ਮੈਂ ਛੋਟੇ ਛੋਟੇ ਟੁਕੜੇ ਕਰਕੇ ਪਾ ਰਹੀ ਸੀਗੀ, ਕਿਉਂਕਿ ਮੈਂ ਪਾਊਡਰ ਬਣਾ ਕੇ ਨਹੀਂ ਰੱਖਦੀ ਹੁੰਦੀ, ਜਦੋਂ ਜਿੰਨੀ ਕੁ ਜ਼ਰੂਰਤ ਹੁੰਦੀ ਉਦੋਂ ਪਾਊਡਰ ਬਣਾ ਲਈਦਾ ਗਾ। ਅਤੇ ਪਾਊਡਰ ਦੇ ਵਿੱਚ ਛੇਤੀ ਖਰਾਬ ਹੋਣ ਦਾ ਪਾਊਡਰ ਡਰ ਹੁੰਦਾ ਗਾ, ਇਸ ਤਰ੍ਹਾਂ ਵਧੀਆ ਪਈ ਰਹਿੰਦੀ ਹੈ ਮਿਸ਼ਰੀ। ਇਸ ਨੂੰ ਵੀ ਆਪਾਂ ਡੱਬੇ ਦੇ ਵਿੱਚ ਪਾ ਕੇ ਨਾ, ਅਤੇ ਏਅਰ ਟਾਈਟ ਢੱਕਣ ਹੈਗੇ ਆਪਣੇ ਕੋਲ ਵਧੀਆ, ਜਿਹੜੇ ਤਰੇੜਾਂ ਜਿਹੀਆਂ ਆਈਆਂ ਹੋਈਆਂ ਸੀ ਡੱਬਿਆਂ ਦੇ, ਉਹ ਆਪਾਂ ਸਾਰੇ ਡੱਬੇ ਫੈਂਕ ਦਿੱਤੇ ਸੀਗੇ ਅਤੇ ਇਹ ਮੈਂ ਡੱਬੇ ਕੁਛ ਐਕਸਟਰਾ ਲਿਆਈ ਸੀਗੇ, ਕਿਉਂਕਿ ਜਿਹੜੀਆਂ ਬੋਤਲਾਂ ਹੈਗੀਆਂ, ਬੋਤਲਾਂ ਦੇ ਵਿੱਚ ਤਾਂ ਜਿਹੜਾ ਸਮਾਨ ਵੀ ਆਪਣੇ ਕੋਲ ਵੱਧ ਹੈਗਾ ਗਾ ਉਹੀ ਪਾ ਕੇ ਰੱਖਿਆ ਹੁੰਦਾ ਗਾ। ਅਤੇ ਇਹ ਵੀ ਮਤਲਬ ਜਿਵੇਂ ਹੁਣ ਆਪਣੇ ਕੋਲ 5-5 ਕਿੱਲੋ ਆਪਣੇ ਕੋਲ ਦਾਲਾਂ ਸੀਗੀਆਂ ਸਾਰੀਆਂ, ਅਤੇ 4-4 ਕਿੱਲੋ ਆਪਾਂ ਬੋਤਲਾਂ 'ਚ ਪਾ ਕੇ ਰੱਖ ਦਿੱਤੀਆਂ ਗਾ, ਅਤੇ ਕਿੱਲੋ ਕਿੱਲੋ ਤਾਂ ਆਪਣੇ ਵੀ ਮਤਲਬ ਅੱਡ ਡੱਬਿਆਂ ਦੇ ਵਿੱਚ ਜਿਹੜਾ ਰਸੋਈ ਦੇ ਵਿੱਚ ਜ਼ਰੂਰਤ ਹੁੰਦੀ ਉਹ ਪਾ ਕੇ ਰੱਖ ਦੇਵਾਂਗੇ ਜੀ ਆਪਾਂ। ਅਤੇ ਆਹ ਮੈਂ ਅਜਵਾਇਣ ਪਾ ਕੇ ਰੱਖ ਦਿੱਤੀ ਸੀਗੀ ਜੀ। ਅਤੇ ਆਹ ਡਿਸ਼ ਵਾਸ਼ ਹੈਗਾ ਜੀ, ਇਹ ਬਰਤਨ ਸਾਫ਼ ਕਰਨ ਵਾਸਤੇ ਲਿਆਂਦਾ ਸੀ ਆਪਾਂ, ਕਿਉਂਕਿ ਜਿਹੜਾ ਮੈਂ ਪਹਿਲਾਂ ਵੀਡੀਓ ਪਾਈ ਸੀ, ਪਹਿਲਾਂ ਮੈਂ ਉਹੀ ਵਰਤਦੀ ਹੁੰਦੀ ਸੀ, ਉਹਦੇ ਨਾਲ ਨਾ ਥੋੜ੍ਹੀ ਜਿਹੀ ਥੋੜ੍ਹੀ ਨਹੁੰ ਖਰਾਬ ਹੋ ਜਾਂਦੀ ਸੀ, ਕੈਮੀਕਲ ਜਿਹਾ ਜ਼ਿਆਦਾ ਹੁੰਦਾ ਸੀ, ਨਾਲ ਘਰੇ ਬਣਾਉਣ 'ਤੇ ਟਾਈਮ ਲੱਗਦਾ ਸੀ। ਇਹ ਬਣਿਆ ਬਣਾਇਆ ਆ ਜਾਂਦਾ ਹੈ ਤਾਂ ਥੋੜ੍ਹਾ ਜਿਹਾ ਇਹ ਮਹਿੰਗਾ, 150 ਦਾ ਆਉਂਦਾ ਗਾ ਪੈਕਟ, ਪਰ ਇਹ ਹੈ ਬਹੁਤ ਵਧੀਆ। ਇਹ ਨਾ ਇੱਕ ਤਾਂ ਇਹਦੇ ਨਾਲ ਬਿਲਕੁਲ ਵੀ ਹੱਥ ਨਹੀਂ ਖਰਾਬ ਹੁੰਦੇ, ਨਹੁੰ ਨਹੀਂ ਖਰਾਬ ਹੁੰਦੇ, ਅਤੇ ਇੱਕ ਬਰਤਨ ਵੀ ਬਹੁਤ ਵਧੀਆ ਸਾਫ਼ ਹੁੰਦੇ ਹੈਗੇ, ਅਤੇ ਇਹਦੇ ਵਿੱਚੋਂ ਸਮੈਲ ਸਮੁੱਲ ਬਿਲਕੁਲ ਵੀ ਨਹੀਂ ਆਉਂਦੀ ਗੀ। ਅਤੇ ਇਸ ਦੇ ਵਿੱਚ 3 ਲੀਟਰ ਪਾਣੀ ਪਾਉਣਾ ਹੁੰਦਾ ਅਤੇ 1 ਲੀਟਰ ਇਹ ਬਣਿਆ ਬਣਾਇਆ ਹੁੰਦਾ ਗਾ, ਅਤੇ ਆਪਾਂ 3 ਲੀਟਰ ਦਾ ਹੀ ਭਾਂਡਾ ਕੋਲੇ ਭਰ ਕੇ ਪਾਣੀ ਦਾ ਰੱਖ ਲੈਤਾ ਸੀਗਾ, ਅਤੇ 1 ਲੀਟਰ ਪਾ ਕੇ ਢੋਲੀ ਦੇ ਵਿੱਚ, ਇਹ 5 ਲੀਟਰ ਦੀ ਢੋਲੀ ਸੀ, ਪਰ ਆਪਾਂ 4 ਲੀਟਰ ਹੀ ਰੱਖਾਂਗੇ ਇਹਦੇ ਵਿੱਚ ਪਾ ਕੇ, ਕਿਉਂਕਿ 4 ਲੀਟਰ ਹੀ ਪਾਉਣਾ ਹੁੰਦਾ ਗਾ। ਅਤੇ 2 ਚਮਚੇ ਪਾ ਕੇ ਇਸ ਡਿਸ਼ ਵਾਸ਼ ਦੇ ਅਤੇ ਗਰਮ ਪਾਣੀ ਪਾ ਕੇ ਜਦੋਂ ਆਪਾਂ ਬਰਤਨ ਸਾਫ਼ ਕਰਦੇ, ਜਿੰਨੇ ਮਰਜ਼ੀ ਬਰਤਨ ਹੋਣ, ਇੱਕ ਟਾਈਮ ਦੇ ਬਰਤਨ ਤਾਂ ਵਧੀਆ ਸਾਫ਼ ਹੋ ਜਾਂਦੇ ਅਤੇ ਕਿੰਨੇ ਵੀ ਪਤੀਲੇ ਪਤੂਲੇ ਕਾਲੇ ਹੋਣ ਹੈ ਨਾ, ਅਤੇ ਕਾਸ ਲੱਗ ਜਾਂਦੀ ਜਾਂ ਵਿੱਚੋਂ ਮੱਚ ਜਾਂਦੇ ਪਤੀਲੇ ਆਪਣੇ ਚਾਹ ਚੂਹ ਵਾਲੇ, ਅਤੇ ਬਹੁਤ ਵਧੀਆ ਸਾਫ਼ ਹੁੰਦੇ। ਬਸ ਆਪਾਂ ਸਟੀਲ ਦਾ ਬੁਰਸ਼ ਹੁੰਦਾ ਜਿਹੜਾ ਉਹ ਲਿਆ ਕੇ ਰੱਖਣਾ ਚਾਹੀਦਾ ਗਾ। ਅਤੇ ਇਸ ਨੂੰ ਆਪਾਂ ਦਿਖਾਵਾਂਗੇ ਕਿਸ ਤਰ੍ਹਾਂ ਵੀ ਆਪਾਂ ਇਸ ਨੂੰ ਵਰਤਦੇ ਹੈਗੇ ਹੈਗੇ। ਅਤੇ ਥੋੜ੍ਹਾ ਜਿਹਾ ਆਪਾਂ ਇਸ ਨੂੰ ਬਰਤਨ ਦੇ ਵਿੱਚ ਪਾ ਲਵਾਂਗੇ, ਇੱਕ ਕੌਲੇ ਦੇ ਵਿੱਚ ਪਾ ਕੇ। ਇਹ ਲੱਗਿਆ ਹੋਇਆ ਭਾਂਡੇ ਮਾਂਜਣ ਵਾਸਤੇ ਕੌਲਾ ਲੱਗਿਆ ਹੋਇਆ ਸੀਗਾ, ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੰਨੀ ਝੱਗ ਕਰਦਾ ਹੈਗਾ, ਵੀ ਮਤਲਬ ਡਿਸ਼ ਵਾਸ਼ ਬਹੁਤ ਹੀ ਵਧੀਆ ਹੈਗਾ ਜੀ ਇਹ। ਤੁਸੀਂ ਹੁਣ ਸਕਰੀਨਸ਼ਾਟ ਲੈ ਸਕਦੇ ਮੇਰੀਆਂ ਭੈਣਾਂ, ਜੇ ਇਸ ਤਰ੍ਹਾਂ ਇਹ ਵਰਤਣਾ ਚਾਹੁੰਦੀਆਂ ਹੁਣ ਤਾਂ। ਆਹ ਦੇਖੋ ਜੀ, ਇਹ ਤੇ ਚਮਕ ਬਹੁਤ ਵਧੀਆ ਬਰਤਨਾਂ ਦੇ ਵਿੱਚ ਆਉਂਦੀ ਹੈ ਇਸ ਤਰ੍ਹਾਂ। ਅਤੇ ਆਹ ਹੁਣ ਆਪਾਂ ਆ ਗਏ ਸੀ ਰਸੋਈ ਦੇ ਵਿੱਚ ਜੀ। ਆਹ ਜਿਹੜਾ ਸਮਾਨ ਆਪਾਂ ਰਸੋਈ ਦੇ ਵਿੱਚ ਰੱਖਣਾ ਸੀ ਰਸੋਈ 'ਚ ਰੱਖ ਲਿਆ ਗਾ, ਅਤੇ ਬਾਕੀ ਜਿਹੜੀਆਂ ਬੋਤਲਾਂ ਦੇ ਵਿੱਚ ਆਪਾਂ ਸਮਾਨ ਪਾ ਕੇ ਰੱਖਿਆ ਉਹ ਸਾਰਾ ਆਪਾਂ ਰੱਖ ਦਿੱਤਾ ਜੀ ਰੂਮ ਦੇ ਵਿੱਚ। ਅਤੇ ਆਹ ਸੀਗੀਆਂ ਲਾਲ ਮਿਰਚਾਂ ਜੀ, ਲਾਲ ਮਿਰਚਾਂ ਵੀ ਆਪਾਂ 1 ਕਿੱਲੋ ਇਕੱਠੀਆਂ ਹੀ ਮੰਗਾ ਕੇ ਰੱਖਦੇ ਹੁੰਦੇ ਹਾਂ। ਅਤੇ ਆਹ ਜਿਹੜੇ ਆਪਣੇ ਕੋਲ ਹੈਗੀਆਂ ਲਾਲ ਮਿਰਚਾਂ ਅਤੇ ਹਲਦੀ, ਇਹ ਆਪਾਂ ਇਸ ਨੂੰ ਨਾ ਸੀਲ ਪੈਕ ਕਰ ਦਾਂਗੇ ਉੱਪਰੋਂ। ਆਪਣੇ ਕੋਲ ਹੈਗੇ ਹੈਗੇ ਵੀ ਉਹ ਲਗਾਉਣ ਵਾਲਾ ਗੂੰਦ ਹੈਗੀ ਹੈਗੀ ਇੱਕ, ਅਤੇ ਉਸ ਨੂੰ ਲਗਾ ਕੇ ਨਾ ਫੈਵੀਕੋਕ ਜਿਹਾ ਹੈਗਾ ਗਾ, ਅਤੇ ਉਸ ਨੂੰ ਲਗਾ ਕੇ ਇਸ ਨੂੰ ਬੰਦ ਕਰਕੇ ਰੱਖ ਦੇਵਾਂਗੇ। ਅਤੇ ਪੈਕਟ ਇਹ ਮੋਟੇ ਪੈਕਟ ਸੀ ਵਧੀਆ, ਅਤੇ ਇੱਕ ਤਾਂ ਇਹ ਹੁੰਦਾ ਨਾ ਪੋਲੀਥੀਨ, ਜਿਵੇਂ ਹੁਣ ਆਹ ਲਿਫਾਫਾ ਪਿਆ ਗਾ, ਇਹਦੇ ਵਿੱਚ ਤਾਂ ਖਰਾਬ ਹੋਣ ਦਾ ਡਰ ਹੁੰਦਾ ਗਾ, ਪਰ ਉਹ ਪੈਕਟ ਜੇ ਆਪਾਂ ਵਧੀਆ ਮੋਟੇ ਪੈਕਟ ਸੀ ਉਹਨਾਂ ਨੂੰ ਉਵੇਂ ਜਿਕਰ ਹੀ ਰੱਖ ਦੇਵਾਂਗੇ। ਕੇਰਾਂ ਆਪਾਂ ਸਬਜ਼ੀ ਦੇ ਵਿੱਚ ਪਾ ਕੇ ਦੇਖ ਲਏ ਸੀਗੇ, ਸਬਜ਼ੀ ਬਹੁਤ ਵਧੀਆ ਬਣੀ ਸੀ, ਕਿਉਂਕਿ ਬਾਅਦ 'ਚ ਫਿਰ ਮੋੜਨਾ ਔਖਾ ਹੋ ਜਾਂਦਾ ਰਾਸ਼ਨ ਹੈ ਨਾ।
ਤੇ ਆਹ ਆਪਣੇ ਕੋਲ ਸੁੱਕਾ ਸਮਾਨ ਸੀਗਾ ਜੀ ਜਿਹੜਾ, ਉਹ ਵੀ ਆਪਾਂ ਡੱਬਿਆਂ 'ਚ ਪਾ ਕੇ ਰੱਖ ਰਹੇ ਸੀ। ਜਿਵੇਂ ਹੁਣ ਬਦਾਮ ਹੋਏ, ਆਹ ਸੀਗੇ ਜੀ ਕਪੂਰ ਤੇ ਪੀਲੀ ਸਰਸੋਂ, ਤੇ ਇਸ ਸਮਾਨ ਨੂੰ ਵੀ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਤੇ ਹੁਣ ਆਪਣੇ ਕੋਲ ਰਹਿ ਗਈ ਸੀ ਇਕੱਲੀ ਸਾਂਭ ਸੰਭਾਲ ਕਰਨ ਵਾਲੀ ਜੀ ਸ਼ੱਕਰ, ਤੇ ਸ਼ੱਕਰ ਨੂੰ ਵੀ ਹੁਣ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਤੇ ਹੁਣ ਇਸ ਤੋਂ ਇਲਾਵਾ ਕੱਲ੍ਹ ਨੂੰ ਹੁਣ ਮੇਰਾ ਕੰਮ ਹੈਗਾ ਜੀ ਜਿਹੜਾ ਵੀ ਮਤਲਬ ਆਪਾਂ ਖੰਡ ਦਾ ਗੱਟਾ ਗਾ ਤੇ ਗੁੜ ਹੈਗਾ, ਉਦੋਂ ਵੀ ਉਹਨੂੰ ਵੀ ਭਾਂਡਿਆਂ ਦੇ ਵਿੱਚ ਪਾ ਕੇ ਰੱਖਣਾ ਜੀ, ਕਿਉਂਕਿ ਖੰਡ ਦੇ ਆਪਾਂ ਗੱਟੇ ਦੇ ਵਿੱਚ ਰੱਖੀ ਰੱਖਦੇ ਹਾਂ ਤੇ ਫਿਰ ਖਰਾਬ ਹੋ ਜਾਂਦੀ ਹੈਗੀ। ਤੇ ਇਹ ਹੈਗੇ ਸੀਗੇ ਜੀ ਚਾਟ ਮਸਾਲਾ ਤੇ ਆਮਚੂਰ ਪਾਊਡਰ ਤੇ ਕਸਟਰਡ ਦਾ ਡੱਬਾ ਤੇ ਆਹ ਸਾਬਣਾਂ ਸੀਗੀਆਂ ਤੇ ਨਮਕ ਦੀਆਂ ਥੈਲੀਆਂ ਸੀ। ਨਮਕ ਮੈਂ ਆਪਾਂ ਡੱਬਾ ਭਰ ਕੇ ਰੱਖ ਲੈਤਾ ਸੀਗਾ, ਆਹੀ ਐਕਸਟਰਾ ਸੀਗਾ, ਇਹ ਆਪਾਂ ਰੱਖ ਦੇਵਾਂਗੇ। ਤੇ ਆਹ ਹੁਣ ਆਪਾਂ ਸ਼ੱਕਰ ਲੈਤੀ ਹੈ ਜੀ, ਸ਼ੱਕਰ ਨੂੰ ਵੀ ਆਪਾਂ ਧੁੱਪ ਲਗਾ ਲੈਤੀ ਸੀਗੀ, ਮੈਂ ਗੰਢ ਦੇ ਕੇ ਰੱਖ ਦਿੱਤੀ ਸੀ ਦੁਬਾਰੇ। ਤੇ ਪਹਿਲਾਂ ਨਾ ਥੋੜ੍ਹੀ ਜਿਹੀ ਸਲਾਬੀ ਜਿਹੀ ਸੀਗੀ ਤੇ ਹੁਣ ਸੁੱਕ ਕੇ ਵਧੀਆ ਬਣ ਗਈ ਸੀਗੀ, ਤੇ ਇਸ ਨੂੰ ਵੀ ਆਪਾਂ ਡੱਬੇ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ ਜੀ। ਪਹਿਲਾਂ ਮੈਂ ਆਹ ਡੱਬਾ ਲੈਤਾ ਸੀਗਾ, ਇਸ ਡੱਬੇ ਦੇ ਵਿੱਚ ਪੈਂਦੀ ਨਹੀਂ ਸੀ, ਫਿਰ ਮੈਂ ਕਿਹਾ ਇਹਦਾ ਢੱਕਣ ਵੀ ਖੋਲਾ ਜਿਹਾ ਸੀਗਾ। ਤੇ ਆਹ ਹੈਗਾ ਜੀ ਕਾਲਾ ਨਮਕ, ਤੇ ਕਾਲਾ ਨਮਕ ਆਪਣੇ ਕੋਲ ਕੇਰਾ ਹੁਣ ਬਣਾਇਆ ਹੋਇਆ ਹੈਗਾ ਗਾ, ਇਸ ਲਈ ਆਪਾਂ ਹੁਣ ਕਾਲਾ ਨਮਕ ਇੱਦਾਂ ਹੀ ਰੱਖ ਦੇਵਾਂਗੇ। ਤੇ ਆਹ ਫਿਰ ਮੈਂ ਡੱਬੇ ਕੱਢ ਲਏ ਸੀਗੇ ਜੀ, ਅੰਦਰੋਂ ਰੂਮ ਦੇ ਵਿੱਚ ਰੱਖੇ ਹੋਏ ਸੀਗੇ, ਕਿਉਂਕਿ ਅਲਮਾਰੀ ਦੇ ਵਿੱਚ ਮੈਂ ਬਰਤਨ ਇਕੱਠੇ ਕਰਕੇ ਰੱਖੇ ਹੋਏ ਸਾਰੇ ਭਾਂਡੇ ਸਟੀਲ ਦੇ, ਜਾਂ ਜਿਹੜਾ ਵੀ ਆਪਾਂ ਕੋਈ ਨਵਾਂ ਭਾਂਡਾ ਲੈ ਕੇ ਆਉਂਦੇ ਹੁੰਦੇ ਹਾਂ, ਅਲੱਗ ਭਾਂਡਿਆਂ ਦੀ ਅਲਮਾਰੀ ਲਿਆ ਕੇ ਰੱਖੀ ਹੋਈ ਹੈ, ਤੇ ਉੱਥੋਂ ਫਿਰ ਮੈਂ ਇਹ ਲਿਆਈ ਸੀ ਕੱਢ ਕੇ। ਤੇ ਇਹਦੇ ਵਿੱਚ ਹੁਣ ਆਪਾਂ ਸ਼ੱਕਰ ਪਾ ਦੇਵਾਂਗੇ ਜੀ। ਤੇ ਇੱਕ ਆਪਣੇ ਕੋਲ ਐਕਸਟਰਾ ਬਚ ਗਿਆ ਸੀਗਾ ਇਹ ਤੇ ਡੱਬਾ, ਤੇ ਇਹਦੇ ਵਿੱਚ ਆਪਾਂ ਜਿਹੜਾ ਹੁਣ ਚਾਟ ਮਸਾਲਾ ਤੇ ਜਿਹੜੀ ਹੈਗੀ ਆਪਣੇ ਕੋਲ ਇਹ ਡੱਬੇ, ਕਿਉਂਕਿ ਹੁਣ ਚਾਟ ਮਸਾਲਾ ਤੇ ਆਮਚੂਰ ਪਾਊਡਰ ਦੇ ਡੱਬੇ ਘਰੇ ਲੱਗੇ ਹੋਏ ਹੈਗੇ, ਡੱਬੀਆਂ ਹੈਗੀਆਂ ਸੀਗੀਆਂ, ਇਸ ਲਈ ਇਹਨਾਂ ਨੂੰ ਆਪਾਂ ਇਸ ਡੱਬੇ ਦੇ ਵਿੱਚ ਐਵੇਂ ਜੇਕਰ ਬੰਦ ਡੱਬੀਆਂ ਰੱਖ ਦੇਵਾਂਗੇ, ਫਿਰ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੇ ਕੇਰਾਂ ਆਪਾਂ ਸ਼ੱਕਰ ਕੱਢ ਦੇਵਾਂਗੇ ਇਸ ਡੱਬੇ ਦੇ ਵਿੱਚ ਜੀ। ਲਓ ਜੀ, ਸਾਰੀ ਸ਼ੱਕਰ ਆਪਣੀ ਪੈ ਗਈ ਸੀ, ਥੋੜ੍ਹੀ ਜਿਹੀ ਬਚੀ ਸੀਗੀ, ਉਹ ਫਿਰ ਮੈਂ ਇਸ ਡੱਬੇ 'ਚ ਕੱਢ ਲੈਤੀ ਸੀ। ਇਹ ਪੀਲਾ ਡੱਬਾ ਨਾ ਜਿਹੜਾ, ਇਹਦਾ ਢੱਕਣ ਥੋੜ੍ਹਾ ਜਿਹਾ ਵੀ ਮਤਲਬ ਖੋਲਾ ਜਿਹਾ ਸੀਗਾ ਖਰਾਬ, ਫਿਰ ਮੈਂ ਕਿਹਾ ਨਾ ਵੀ ਨਾਲੇ ਖਰਾਬ ਹੋਣ ਦਾ ਡਰ ਹੁੰਦਾ ਤੇ ਨਾਲੇ ਡਿੱਗ ਪਿਆ ਹੈ ਨਾ ਜਦੋਂ ਵੀ ਆਪਾਂ ਕੱਢਣ ਕੁੱਢਣ ਲੱਗਦੇ, ਇਸ ਲਈ ਫਿਰ ਮੈਂ ਚੰਗੇ ਡੱਬੇ ਦੇ ਵਿੱਚ ਹੀ ਪਾ ਕੇ ਰੱਖ ਦਿੱਤੀ ਸੀਗੀ ਜੀ। ਅਤੇ ਇਸ ਢੋਲੀ ਦੇ ਵਿੱਚ ਆਪਾਂ ਲਾਲ ਮਿਰਚਾਂ ਪਾ ਕੇ ਰੱਖ ਦੇਵਾਂਗੇ। ਤੇ ਆਹ ਅਜਮੈਣ ਮੈਂ ਇਹਦੇ ਵਿੱਚ ਕੱਲ੍ਹ ਰੱਖ ਦਿੱਤੀ ਸੀ, ਇਹ ਕੱਢ ਕੇ ਹੁਣ ਰੱਖ ਰਹੀ ਸੀਗੀ, ਕਿਉਂਕਿ ਅਜਮੈਣ ਵੀ ਹੁਣ ਆਪਾਂ ਜਿੰਨੀ ਕੁ ਜ਼ਰੂਰਤ ਹੋਵੇ ਉਨੀ ਕੁ ਆਪਾਂ ਵਰਤ ਸਕਦੇ, ਸਾਹਮਣੇ ਪਈ ਪਤਾ ਵੀ ਲੱਗਦੀ ਰਹਿੰਦੀ ਵੀ ਹਾਂ ਹੈਗੀ ਆ, ਹੈ ਨਾ। ਤੇ ਇਹ ਕੁਛ ਆਪਾਂ ਇਹਦੇ ਵਿੱਚ ਭੁੰਨ ਕੇ ਤੇ ਜਿਹੜਾ ਕਾਲਾ ਨਮਕ ਬਣਾਵਾਂਗੇ ਉਹਦੇ ਵਿੱਚ ਪਾ ਦੇਵਾਂਗੇ। ਕੇਰਾਂ ਹਜੇ ਕਾਲਾ ਨਮਕ ਬਣਿਆ ਹੋਇਆ ਸੀਗਾ, ਇਸ ਲਈ ਸ਼ੀਸ਼ੀਆਂ ਦੇ ਵਿੱਚ ਪਾ ਕੇ ਰੱਖ ਦਿੱਤੀ। ਇੱਦਾਂ ਹੀ ਮੈਂ ਸੌਂਫ ਵੀ ਪਾ ਕੇ ਰੱਖ ਦਿੱਤੀ ਸੀਗੀ ਜੀ। ਤੇ ਆਹ ਲਾਲ ਮਿਰਚ ਆਪਾਂ ਢੋਲੀ 'ਚ ਪਾ ਕੇ ਰੱਖ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਸਾਂਭ ਸੰਭਾਲ ਕੀਤੀ ਆਪਣੇ ਸੌਦੇ ਪੱਤੇ ਦੀ। ਤੇ ਮੈਂ ਜੋ ਵੀ ਮੇਰੀਆਂ ਭੈਣ ਭਰਾ ਵੀਡੀਓ ਦੇਖ ਰਹੇ ਆ ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੋਈ ਵੀ ਭੈਣ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਹਾਂਜੀ, ਹੁਣ ਆਪਾਂ ਜਿਹੜੀਆਂ ਬੋਤਲਾਂ ਸੀਗੀਆਂ ਉਹ ਮੈਂ ਰੂਮ ਦੇ ਵਿੱਚੋਂ ਆਪਣੇ ਉੱਪਰ ਕਣਸ ਲੱਗੀ ਹੋਈ ਹੈ, ਮੈਂ ਉਹਦੇ ਉੱਤੇ ਚਿੰਤੀ ਕਰਤੀ ਸਾਰੀਆਂ ਦੀ, ਕਿਉਂਕਿ ਇੱਥੇ ਰਸੋਈ ਦੇ ਵਿੱਚ ਇੰਨਾ ਲੋਟ ਨਹੀਂ ਆਉਂਦਾ। ਤੇ ਜਿੰਨੀ ਕਿ ਆਪਾਂ ਨੂੰ ਚਾਹੀਦੀ ਸੀਗੀ, ਜਿਵੇਂ ਹੁਣ ਦਾਲ ਚਾਹੀਦੀਆਂ ਸੀਗੀਆਂ ਹਨਾ, ਜਿੰਨੀਆਂ ਜਿੰਨੀਆਂ ਉਨੀਆਂ ਉਨੀਆਂ ਮੈਂ ਇਸ ਤਰ੍ਹਾਂ ਡੱਬਿਆਂ ਦੇ ਵਿੱਚ ਕੱਢ ਲਈਆਂ ਗਈਆਂ ਇਸ ਤਰ੍ਹਾਂ। ਤੇ ਬਾਕੀ 2-2 ਕਿਲੋ ਦੀਆਂ ਬੋਤਲਾਂ ਆਪਾਂ ਭਰ ਕੇ ਰੱਖ ਦਿੱਤੀਆਂ ਗਈਆਂ, ਕਿਉਂਕਿ ਬੋਤਲਾਂ ਦੇ ਵਿੱਚ ਆਪਾਂ ਵੀ ਮਤਲਬ ਜਦੋਂ ਕੋਈ ਵੀ ਦਾਲਾਂ ਪਾ ਕੇ ਰੱਖਦੇ ਹਾਂ, ਖਰਾਬ ਨਹੀਂ ਹੁੰਦੀਆਂ। ਘੱਟੋ ਭਲਾਂ ਦੀ ਆਪਾਂ ਨਾ ਵੀ ਮਤਲਬ 6 ਮਹੀਨੇ ਪਾ ਕੇ ਰੱਖ ਲਈਏ, ਪਰ ਆਪਣੀ ਦਾਲ ਖਰਾਬ ਨਹੀਂ ਹੋਊਗੀ। ਤੇ ਭਲਾਂ ਦੀ ਮੇਰੀਆਂ ਭੈਣਾਂ ਅਜਮਾ ਕੇ ਦੇਖ ਲੈਣ। ਤੇ ਹਾਂ, ਜਿਹੜੀ ਚਨੇ ਦੀ ਦਾਲ ਹੁੰਦੀ ਹੈ ਉਹਦੇ ਉੱਤੇ ਥੋੜ੍ਹੀ ਜਿਹੀ ਵੀ ਮਤਲਬ ਆਪਾਂ ਤੇਲ ਲਗਾ ਸਕਦੇ ਹੈਗੇ, ਤੇ ਉਹ ਵੀ ਆਪਦੀ ਮਰਜ਼ੀ ਆਪਸ਼ਨ ਹੈ। ਜੇ ਆਪਾਂ ਜ਼ਿਆਦਾ ਦੇਰ ਤੱਕ ਵੀ ਮਤਲਬ ਸਟੋਰ ਕਰਕੇ ਰੱਖਣੀ ਫੇਰ ਹੀ ਹੁੰਦਾ ਹੈ ਨਾ। ਜਿਵੇਂ ਹੁਣ ਆਪਣੇ ਚੱਕੀ ਹੈਗੀ ਆਟਾ ਪੀਸਣ ਵਾਲੀ ਹੁੰਦੀ ਹੈ ਜਿਹੜੀ ਹੱਥਾਂ ਵਾਲੀ, ਤੇ ਉਹਦੇ ਉੱਤੇ ਹੁਣ ਆਪਾਂ ਬੇਸਣ ਇਸ ਲਈ ਨਹੀਂ ਮੰਗਾਇਆ ਕਿਉਂਕਿ ਮੈਂ ਦਾਲ ਵੀ ਉਸੇ ਦੇ ਉੱਤੇ ਦਲੂੰਗੀ ਤੇ ਬੇਸਣ ਵੀ ਉੱਥੇ ਕਰੂੰਗੀ ਚੱਕੀ ਦੇ ਉੱਤੇ। ਤੇ ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੋਇਆ ਕਰੂਗੀ ਉਨੀ ਕੁ ਦਾਲ ਆਪਣੇ ਕੋਲੇ ਹੁਣ ਕੇਰਾਂ ਛੋਲਿਆਂ ਦੀ ਪਈ ਹੈਗੀ, ਤੇ ਬਸ ਆਪਾਂ ਬੇਸਣ ਵਾਸਤੇ ਦਾਲ ਕੱਢਾਂਗੇ। ਤੇ ਜੀ ਆਪਣਾ ਸੌਦਾ ਪੱਤਾ ਆਪਾਂ ਜਿੰਨਾ ਲਿਆਂਦਾ ਸੀ ਸਾਰਾ ਸਾਂਭਾ ਸੰਭਾਈ ਕਰਤੇ, ਹੁਣ ਥੋੜ੍ਹੀ ਬਹੁਤੀ ਰਹਿੰਦੀ ਹੈ, ਹੁਣ ਮੈਂ ਲੋਟ ਕਰਕੇ ਰੱਖਦੀ ਹਾਂ ਸਾਰਾ ਸਮਾਨ। ਤੇ ਫਿਰ ਮਿਲਦੇ ਹਾਂ ਜੀ ਕਿਸੇ ਨਈ ਵੀਡੀਓ ਦੇ ਨਾਲ। ਆਪਣੀ ਵੀਡੀਓ ਵਧੀਆ ਲੱਗੀ ਮੇਰੀਆਂ ਭੈਣਾਂ ਤੇ ਲਾਈਕ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੋਈ ਨਏ ਆਪਣੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।